ਦੋਸਤੋ, ਜੇ ਤੁਹਾਨੂੰ ਕੋਈ ਆਪਣੇ ਆਪ ਨੂੰ ਲੋਹੇ ਦੇ ਬੰਦ ਬਕਸੇ ਵਿੱਚ ਰਹਿਣ ਲਈ ਆਖੇ ਤਾਂ ਤੁਸੀਂ ਕੀ ਮਹਿਸੂਸ ਕਰੋਗੇ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਇੱਕ ਐਸੇ ਇਨਸਾਨ ਦੀ ਜੋ ਪਿਛਲੇ 70 ਸਾਲ ਤੋਂ ਲੋਹੇ ਦੀ ਇੱਕ ਮਸ਼ੀਨ iron lung ਵਿੱਚ ਰਹਿ ਰਿਹਾ। ਇਕੱਲਾ ਰਹਿ ਨਹੀਂ ਰਿਹਾ, ਇਸ ਮਸ਼ੀਨ ਵਿੱਚ ਰਹਿੰਦਿਆਂ ਉਹਨੇ ਗ੍ਰੈਜੂਏਸ਼ਨ ਕੀਤੀ, ਦੋ ਕਿਤਾਬਾਂ ਲਿਖੀਆਂ ਤੇ ਫਿਰ ਵਕੀਲ ਵੀ ਬਣਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana. ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ Paul Alexander ਦੀ, ਜਿਹੜਾ ਕਿ ਬਚਪਨ ਤੋਂ ਹੀ ਇਸ ਲੋਹੇ ਦੀ ਮਸ਼ੀਨ ਵਿੱਚ ਰਹਿ ਰਿਹਾ। Paul Alexander ਦਾ ਜਨਮ Texas ਵਿੱਚ ਜਨਵਰੀ 1946 ਨੂੰ ਹੋਇਆ। 1952 ਦਾ ਉਹ ਸਾਲ ਜਦੋਂ ਅਮਰੀਕਾ ਤੇ ਯੂਰਪ polio ਵਰਗੀ ਖਤਰਨਾਕ ਮਹਾਮਾਰੀ ਦੇ ਦੌਰ ਵਿੱਚੋਂ ਲੰਘ ਰਹੇ ਸੀ। ਇਸੇ ਸਾਲ ਅਮਰੀਕਾ ਵਿੱਚ polio ਦੇ ਤਕਰੀਬਨ 57,000 ਕੇਸ ਰਿਕਾਰਡ ਕੀਤੇ ਗਏ, ਜਦੋਂ ਕਿ polio ਕੋਈ ਨਵੀਂ ਬਿਮਾਰੀ ਨਹੀਂ ਸੀ। polio ਦੇ ਸਭ ਤੋਂ ਪੁਰਾਣੇ ਸਬੂਤ ਇਜਿਪਟ ਦੀਆਂ ਮੂਰਤੀਆਂ ਵਿੱਚੋਂ ਮਿਲਦੇ ਆ। ਇਹਨਾਂ ਮੂਰਤੀਆਂ ਵਿੱਚ ਇੱਕ ਮੂਰਤੀ ਤਾਂ 3000 ਸਾਲ ਤੋਂ ਵੀ ਪੁਰਾਣੀ ਆ। ਵੈਸੇ ਤਾਂ 20ਵੀਂ ਸਦੀ ਵਿੱਚ ਸਾਇੰਸ ਨੇ ਜ਼ਿਆਦਾ ਤਰੱਕੀ ਨਹੀਂ ਸੀ ਕੀਤੀ, ਪਰ 1916 ਵਿੱਚ ਵਿਗਿਆਨ ਨੇ polio ਦਾ ਇਲਾਜ ਲੱਭਣਾ ਸ਼ੁਰੂ ਕਰ ਦਿੱਤਾ ਸੀ। ਉਦੋਂ ਤੱਕ ਕੋਈ ਵੀ polio ਦਾ ਇਲਾਜ ਨਹੀਂ ਲੱਭ ਸਕਿਆ। 1928 ਵਿੱਚ ਹਾਰਵਰਡ ਯੂਨੀਵਰਸਿਟੀ ਦੇ ਦੋ ਸਾਇੰਟਿਸਟ ਫਿਲਿਪ ਟ੍ਰਿੰਕਰ ਤੇ ਲੂਇਸ ਸ਼ਾਹ ਨੇ ਮਿਲ ਕੇ ਇੱਕ ਮਸ਼ੀਨ ਤਿਆਰ ਕੀਤੀ, ਜੋ ਕਿ polio ਦੇ ਮਰੀਜ਼ਾਂ ਨੂੰ ਉਦੋਂ ਤੱਕ ਜਿਉਂਦਾ ਰੱਖਦੀ ਸੀ ਜਦੋਂ ਤੱਕ ਉਹਨਾਂ ਦਾ ਸਰੀਰ ਪੂਰੀ ਤਰ੍ਹਾਂ ਠੀਕ ਨਹੀਂ ਸੀ ਹੋ ਜਾਂਦਾ। ਪੋਲੀਓਮਾਈਟਿਸ ਨਾਂ ਦੀ ਇੱਕ ਜਾਨਲੇਵਾ ਬਿਮਾਰੀ ਆ ਜੋ ਇਨਸਾਨ ਦੀ ਸਪਾਈਨਲ ਕੋਰਡ ਤੇ ਅਸਰ ਕਰਦੀ ਆ, ਜਿਸ ਦੇ ਕਾਰਨ ਇਨਸਾਨ ਪੈਰਾਲਾਈਜ਼, ਮਤਲਬ ਇਨਸਾਨ ਨੂੰ ਲਕਵਾ ਮਾਰ ਜਾਂਦਾ। ਇਸ ਤੋਂ ਬਾਅਦ ਇਨਸਾਨ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦਾ ਤੇ ਆਪਣੇ ਸਰੀਰ ਨੂੰ ਹਿਲਾ ਵੀ ਨਹੀਂ ਸਕਦਾ ਤੇ ਆਪਣੇ ਆਪ ਸਾਹ ਲੈਣਾ ਵੀ ਮੁਸ਼ਕਲ ਹੋ ਜਾਂਦਾ। polio ਦੇ ਲਾਸਟ ਸਟੇਜ ਤੇ ਆ ਕੇ ਮਰੀਜ਼ ਦੀ ਹਾਲਤ ਇੰਨੀ ਵਿਗੜ ਜਾਂਦੀ ਆ ਕਿ ਉਸ ਦੇ ਫੇਫੜੇ ਕੰਮ ਕਰਨਾ ਬੰਦ ਕਰ ਦਿੰਦੇ ਆ। ਪਰ ਇਹ ਮਸ਼ੀਨ ਬਣਨ ਤੋਂ ਬਾਅਦ ਇਹ ਸਮੱਸਿਆ ਦਾ ਕਾਫੀ ਹੱਦ ਤੱਕ ਹੱਲ ਹੋ ਚੁੱਕਿਆ ਸੀ, ਕਿਉਂਕਿ ਇਹ ਮਸ਼ੀਨ polio ਦੇ ਮਰੀਜ਼ਾਂ ਦੇ ਫੇਫੜੇ ਖੋਲ੍ਹਦੀ ਤੇ ਬੰਦ ਕਰਦੀ ਸੀ, ਜਿਸ ਨਾਲ ਮਰੀਜ਼ਾਂ ਨੂੰ ਸਾਹ ਲੈਣਾ ਸੌਖਾ ਹੋ ਜਾਂਦਾ ਸੀ। ਸਭ ਤੋਂ ਪਹਿਲਾਂ ਇਹ ਮਸ਼ੀਨ ਵੈਕਿਊਮ ਕਲੀਨਰ ਦੀ ਵਰਤੋਂ ਕਰਕੇ ਬਣਾਈ ਗਈ। ਇਹ ਮਸ਼ੀਨ ਉਦੋਂ ਤੱਕ ਅੰਦਰਲੀ ਹਵਾ ਬਾਹਰ ਕੱਢਦੀ ਹੈ ਜਦੋਂ ਤੱਕ ਘੱਟ ਹਵਾ ਦੇ ਦਬਾਅ ਕਾਰਨ ਮਰੀਜ਼ ਦੀ ਛਾਤੀ ਫੁੱਲ ਨਹੀਂ ਜਾਂਦੀ ਤੇ ਫੇਫੜਿਆਂ ਵਿੱਚ ਭਰੀ ਹਵਾ ਬਾਹਰ ਨਿਕਲ ਜਾਂਦੀ ਆ। ਇਸੇ ਤਰ੍ਹਾਂ ਇਹ ਮਸ਼ੀਨ ਹਵਾ ਨੂੰ ਅੰਦਰ ਬਾਹਰ ਕੱਢਦੀ ਰਹਿੰਦੀ ਆ, ਜਿਸ ਨਾਲ ਫੇਫੜੇ ਖੁੱਲ੍ਹਦੇ ਤੇ ਸੁੰਗੜਦੇ ਰਹਿੰਦੇ ਆ, ਮਰੀਜ਼ ਸਾਹ ਲੈਣ ਲੱਗਦਾ। ਪਹਿਲਾਂ ਤਾਂ ਇਸ ਮਸ਼ੀਨ ਦਾ ਨਾਂ ਡਰਿੰਕਰ ਰੈਸਪੀਰੇਟਰ ਰੱਖਿਆ, ਪਰ ਬਾਅਦ ਵਿੱਚ ਇਸ ਦਾ ਨਾਂ iron lung ਰੱਖਿਆ ਗਿਆ। ਇਸ ਤੋਂ ਬਾਅਦ 1931 ਵਿੱਚ ਜੌਨ ਹੈਵਨ ਐਮਰਸਨ ਨਾਂ ਦੇ ਸਾਇੰਟਿਸਟ ਨੇ ਇਸ ਮਸ਼ੀਨ ਵਿੱਚ ਬਹੁਤ ਸੋਧ ਕੀਤੀ। 1952 ਵਿੱਚ ਅਮਰੀਕਾ ਇਸ ਬਿਮਾਰੀ ਦੇ ਬਹੁਤ ਹੀ ਮਾੜੇ ਦੌਰ ਵਿੱਚੋਂ ਲੰਘ ਰਿਹਾ ਸੀ। ਇਸੇ ਸਾਲ ਹੀ ਜਦੋਂ ਹਜ਼ਾਰਾਂ ਬੱਚੇ polio ਕਾਰਨ ਹਸਪਤਾਲਾਂ ਵਿੱਚ ਭਰਤੀ ਹੋ ਰਹੇ ਸੀ, ਤਾਂ Texas ਵਿੱਚ Paul ਆਪਣੇ ਦੋਸਤਾਂ ਨਾਲ ਮੀਂਹ ਵਿੱਚ ਖੇਡ ਰਿਹਾ ਸੀ।
ਸ਼ੁਰੂ-ਸ਼ੁਰੂ ਵਿੱਚ ਤਾਂ Paul ਬਿਲਕੁਲ ਨਾਰਮਲ ਸੀ, ਪਰ ਕੁਝ ਮਿੰਟਾਂ ਵਿੱਚ ਹੀ ਉਹਦੀ ਸਿਹਤ ਵਿਗੜਨ ਲੱਗੀ ਤਾਂ Paul ਭੱਜ ਕੇ ਆਪਣੀ ਮਾਂ ਕੋਲ ਜਾਂਦਾ। Paul ਦੇ ਸਿਰ ਤੇ ਧੌਣ ਵਿੱਚ ਦਰਦ ਹੋਣ ਲੱਗਦਾ। Paul ਦੀ ਮਾਂ ਨੇ ਸੋਚਿਆ ਕਿ ਇਹ ਮੀਂਹ ਵਿੱਚ ਭਿੱਜਣ ਕਰਕੇ ਹੋਇਆ। ਫਿਰ Paul ਦੀ ਮਾਂ ਨੇ ਆਪਣੇ ਫੈਮਿਲੀ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਦੱਸਿਆ ਕਿ ਇਹ polio ਦੇ ਅਰਲੀ ਸਿੰਪਟਮ ਆ। ਡਾਕਟਰ ਨੇ ਹਸਪਤਾਲਾਂ ਵਿੱਚ polio ਦੇ ਅਣਗਿਣਤ ਮਰੀਜ਼ਾਂ ਨੂੰ ਦੇਖਦੇ ਇਹਨੂੰ ਘਰ ਵਿੱਚ ਹੀ ਰੱਖਣ ਦੀ ਸਲਾਹ ਦਿੱਤੀ। ਥੋੜ੍ਹੇ ਦਿਨਾਂ ਤੱਕ Paul ਦੀ ਹਾਲਤ ਇੰਨੀ ਵਿਗੜ ਗਈ ਕਿ Paul ਦੀ ਮਾਂ ਨੇ ਆਪਣੇ ਫੈਮਿਲੀ ਡਾਕਟਰ ਦੀ ਸਲਾਹ ਨੂੰ ਇਗਨੋਰ ਕਰਕੇ Paul ਨੂੰ ਹਸਪੀਟਲ ਵਿੱਚ ਐਡਮਿਟ ਕਰਵਾਇਆ। ਇੱਕ ਹਸਪਤਾਲ ਦੇ ਡਾਕਟਰ ਨੇ ਤਾਂ Paul ਦੀ ਹਾਲਤ ਵੇਖ ਕੇ ਆਪਣੇ ਹੱਥ ਖੜ੍ਹੇ ਕਰ ਦਿੱਤੇ। ਫਿਰ ਦੂਜੇ ਡਾਕਟਰ ਨੇ Paul ਦਾ ਇਲਾਜ ਸ਼ੁਰੂ ਕੀਤਾ। ਅਗਲੇ ਦਿਨ ਜਦੋਂ Paul ਨੂੰ ਹੋਸ਼ ਆਈ ਤਾਂ Paul ਸਿਰਫ ਬੋਲ ਸਕਦਾ ਸੀ, ਉਹਦੇ ਸਰੀਰ ਵਿੱਚ ਬਿਲਕੁਲ ਵੀ ਤਾਕਤ ਨਹੀਂ ਸੀ ਰਹੀ। ਇਸ ਕਰਕੇ ਡਾਕਟਰਾਂ ਨੇ ਉਹਨੂੰ iron lung ਵਿੱਚ ਰੱਖ ਦਿੱਤਾ। ਮਸ਼ੀਨ ਵਿੱਚ ਰੱਖੇ Paul ਨੂੰ 18 ਮਹੀਨੇ ਹੋ ਗਏ। ਇੰਨੇ ਟਾਈਮ ਵਿੱਚ ਜ਼ਿਆਦਾਤਰ ਬੱਚੇ ਜਾਂ ਤਾਂ ਠੀਕ ਹੋ ਜਾਂਦੇ ਆ ਤਾਂ ਜਾਂ ਉਹਨਾਂ ਦੀ ਮੌਤ ਹੋ ਜਾਂਦੀ ਆ, ਪਰ Paul ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਸੀ ਹੋ ਰਿਹਾ। ਉਹ ਸਿਰਫ ਮਸ਼ੀਨ ਦੇ ਸਹਾਰੇ ਸਾਹ ਲੈ ਰਿਹਾ ਸੀ। ਡਾਕਟਰ ਉਸ ਨੂੰ ਫਰੌਗ ਬਰੀਥਿੰਗ ਸਿਖਾ ਰਹੇ ਸੀ, ਜਿਸ ਨਾਲ ਜ਼ਿਆਦਾ ਤੋਂ ਜ਼ਿਆਦਾ ਹਵਾ ਫੇਫੜਿਆਂ ਤੱਕ ਪਹੁੰਚ ਸਕੇ। 8 ਸਾਲ ਵਿੱਚ Paul ਇਸ ਵਿਧੀ ਨੂੰ ਪੂਰੀ ਤਰ੍ਹਾਂ ਸਿੱਖ ਗਿਆ। ਹੁਣ ਉਹ ਆਪਣੇ ਆਪ ਸਾਹ ਲੈ ਰਿਹਾ ਸੀ, ਪਰ ਫਿਰ ਵੀ ਉਹਨੂੰ ਮਸ਼ੀਨ ਵਿੱਚ ਰਹਿਣਾ ਪੈਂਦਾ, ਕਿਉਂਕਿ ਧੌਣ ਤੋਂ ਥੱਲੇ ਸਾਰਾ ਸਰੀਰ ਪੈਰਾਲਾਈਜ਼ ਹੋ ਚੁੱਕਿਆ ਸੀ। ਇੰਨਾ ਟਾਈਮ ਮਸ਼ੀਨ ਵਿੱਚ ਰਹਿਣ ਕਰਕੇ Paul ਨੂੰ ਮਸ਼ੀਨ ਦੀ ਆਦਤ ਪੈ ਗਈ। ਫਿਰ Paul ਦੇ ਮਾਤਾ-ਪਿਤਾ ਨੇ ਡਾਕਟਰਾਂ ਦੀ ਸਲਾਹ ਨਾਲ ਮਸ਼ੀਨ ਦੇ ਉੱਤੇ ਇੱਕ ਸ਼ੀਸ਼ਾ ਲਵਾ ਦਿੱਤਾ ਤਾਂ ਕਿ Paul ਆਪਣੀ ਧੌਣ ਨੂੰ ਬਿਨਾਂ ਮੋੜੇ ਇੱਧਰ-ਉੱਧਰ ਵੇਖ ਸਕੇ। ਇੰਨਾ ਹੀ ਨਹੀਂ, ਉਹਨਾਂ ਨੇ Paul ਵਾਸਤੇ ਇੱਕ ਸਪੈਸ਼ਲ ਪੈਨਸਲ ਤੇ ਬੋਰਡ ਤਿਆਰ ਕੀਤਾ, ਜਿਸ ਨਾਲ Paul ਪੈਨਸਲ ਮੂੰਹ ਵਿੱਚ ਫੜ ਕੇ ਬੋਰਡ ਤੇ ਪੜ੍ਹਾਈ ਕਰਨ ਲੱਗਿਆ। Paul ਨੇ ਸੋਚਿਆ ਕਿ ਜ਼ਿੰਦਗੀ ਵਿੱਚ ਅੱਗੇ ਵਧਣ ਲਈ ਹੋਰ ਪੜ੍ਹਾਈ ਦੀ ਲੋੜ ਆ। 21 ਸਾਲਾਂ ਦੀ ਉਮਰ ਵਿੱਚ Paul ਇਸੇ ਹਾਲਤ ਵਿੱਚ ਬਿਨਾਂ ਕੋਈ ਲੈਕਚਰ ਅਟੈਂਡ ਕੀਤੇ ਗ੍ਰੈਜੂਏਟ ਹੋ ਗਏ। ਇਹ ਦੁਨੀਆ ਦਾ ਪਹਿਲਾ ਸਟੂਡੈਂਟ ਸੀ ਜੋ ਬਿਨਾਂ ਲੈਕਚਰ ਲਾਏ ਮਸ਼ੀਨ ਵਿੱਚ ਪਏ ਪਏ ਹੀ ਗ੍ਰੈਜੂਏਟ ਹੋ ਗਿਆ। ਇਸ ਤੋਂ ਬਾਅਦ Paul ਨੇ ਡਲਾਸ ਸਾਊਥਰਨ ਮਿਥੋਡਿਸਟ ਯੂਨੀਵਰਸਿਟੀ ਵਿੱਚ ਅਪਲਾਈ ਕੀਤਾ, ਪਰ ਇਸ ਯੂਨੀਵਰਸਿਟੀ ਨੇ ਉਸ ਦੀ ਐਪਲੀਕੇਸ਼ਨ ਇਹ ਕਹਿ ਕੇ ਰਿਜੈਕਟ ਕਰ ਦਿੱਤੀ ਕਿ ਉਹ ਇਸ ਹਾਲਤ ਵਿੱਚ ਪੜ੍ਹਾਈ ਨਹੀਂ ਕਰ ਸਕਦਾ। ਪਰ Paul ਨੇ ਫੇਰ ਵੀ ਹਾਰ ਨਾ ਮੰਨੀ। 2 ਸਾਲ ਬਾਅਦ ਉਹਨੂੰ ਇਕਨੋਮਿਕਸ ਤੇ ਫਾਈਨੈਂਸ ਦੀ ਪੜ੍ਹਾਈ ਵਾਸਤੇ ਦਾਖਲਾ ਮਿਲ ਗਿਆ। ਫਿਰ Paul ਨੇ ਆਪਣੀ ਟਰਾਂਸਫਰ ਡਾਲਾਸ ਯੂਨੀਵਰਸਿਟੀ ਤੋਂ ਯੂਨੀਵਰਸਿਟੀ ਆਫ Texas ਵਿੱਚ ਕਰਾ ਲਈ ਤੇ Texas ਯੂਨੀਵਰਸਿਟੀ ਤੋਂ ਵੀ ਗ੍ਰੈਜੂਏਟ ਹੋ ਗਿਆ। ਇਸ ਤੋਂ ਬਾਅਦ Paul ਨੇ law ਦੀ ਡਿਗਰੀ ਲੈਣ ਬਾਰੇ ਸੋਚਿਆ, ਜਿਹੜੀ ਕਿ ਉਸ ਟਾਈਮ ਬਹੁਤ ਔਖੀ ਮੰਨੀ ਜਾਂਦੀ ਸੀ, ਪਰ Paul ਇਸ ਵਿੱਚ ਵੀ ਟੌਪ ਕਰ ਗਿਆ। 1984 ਵਿੱਚ Paul ਨੂੰ law ਦੀ ਡਿਗਰੀ ਮਿਲ ਗਈ। ਇਸ ਤੋਂ 2 ਸਾਲ ਬਾਅਦ Paul ਨੇ law ਵਾਸਤੇ ਪ੍ਰੈਕਟਿਸ ਸ਼ੁਰੂ ਕਰ ਦਿੱਤੀ। ਇਸ ਤੋਂ ਪਤਾ ਲੱਗਦਾ ਕਿ ਕੰਮ ਜੇਕਰ ਸੱਚੇ ਮਨ ਨਾਲ ਕੀਤਾ ਜਾਵੇ ਤਾਂ ਦੁਨੀਆ ਵਿੱਚ ਕੁਝ ਵੀ ਮੁਸ਼ਕਲ ਨਹੀਂ। 2022 ਨੂੰ Paul ਨੂੰ ਇਸ ਮਸ਼ੀਨ ਵਿੱਚ ਰਹਿੰਦਿਆਂ 70 ਸਾਲ ਹੋ ਗਏ।
Paul ਨੇ ਆਪਣੀ ਦੇਖਭਾਲ ਲਈ ਇੱਕ ਕੇਅਰ ਟੇਕਰ ਰੱਖੀ ਹੋਈ ਸੀ, ਜੋ ਉਸ ਦਾ ਪੂਰਾ ਖਿਆਲ ਰੱਖਦੀ ਸੀ। ਦਾੜ੍ਹੀ ਸ਼ੇਵ ਕਰਨ ਤੋਂ ਲੈ ਕੇ ਉਸ ਦਾ ਡਾਇਪਰ ਬਦਲਣ ਤੱਕ ਸਾਰਾ ਕੰਮ ਉਹ ਕੇਅਰ ਟੇਕਰ ਹੀ ਕਰਦੀ ਸੀ। Paul ਨੇ ਇੱਕ ਕੁੱਤਾ ਵੀ ਰੱਖਿਆ, ਜਿਹੜਾ ਕਿ 8 ਸਾਲਾਂ ਤੋਂ ਉਹਦੇ ਨਾਲ ਰਹਿ ਰਿਹਾ। Paul ਨੇ ਆਪਣੀ ਜ਼ਿੰਦਗੀ ਬਾਰੇ ਇੱਕ ਕਿਤਾਬ ਲਿਖੀ, ਜਿਸ ਨੂੰ ਪੂਰਾ ਕਰਨ ਲਈ ਉਹਨੂੰ 8 ਸਾਲ ਲੱਗੇ, ਕਿਉਂਕਿ ਉਹ ਮੂੰਹ ਨਾਲ ਹੀ ਲਿਖਦੇ ਸੀ। ਇੱਕ ਕਿਤਾਬ 3 ਮਿੰਟਸ ਫॉर ਡੌਗ ਜਦੋਂ ਪਬਲਿਕ ਹੋਈ ਤਾਂ ਬਹੁਤ ਸਾਰੇ ਲੋਕਾਂ ਨੂੰ Paul ਬਾਰੇ ਪਤਾ ਲੱਗਿਆ। Paul ਉਹਨਾਂ ਲੋਕਾਂ ਵਾਸਤੇ ਇੱਕ ਮਿਸਾਲ ਆ ਜੋ ਲੱਖ ਮੁਸ਼ਕਲਾਂ ਵਿੱਚ ਰਹਿ ਕੇ ਵੀ ਕੁਝ ਨਾ ਕੁਝ ਕਰਨਾ ਚਾਹੁੰਦੇ ਆ। ਦੁਨੀਆ ਨੂੰ ਇੱਕ ਚੰਗਾ ਵਕੀਲ ਬਣ ਕੇ ਵਿਖਾਇਆ। Paul ਨੇ ਅਖੀਰ ਤੱਕ ਆਪਣੇ ਠੀਕ ਹੋਣ ਦੀ ਆਸ ਰੱਖੀ। ਫਿਰ 11 ਮਾਰਚ 2024 ਨੂੰ Texas ਵਿੱਚ Paul Alexander ਦੀ ਮੌਤ ਹੋ ਗਈ। ਸਾਰੀ ਉਮਰ iron lung ਮਸ਼ੀਨ ਵਿੱਚ ਰਹਿ ਕੇ ਲੋਕਾਂ ਨੂੰ ਵਿਖਾ ਦਿੱਤਾ ਕਿ ਦੁਨੀਆ ਵਿੱਚ ਕੁਝ ਵੀ ਅਸੰਭਵ ਨਹੀਂ। ਦੋਸਤੋ, ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਅੱਗੇ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਜੋ ਮੇਰੇ ਚੈਨਲ ਤੇ ਨਵੇਂ ਆਏ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਆ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।